ਐਡਾ ਨੁਕਸਾਨ ਹੋਇਆ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ, ਇਹ ਪੂਰੀ ਨਹੀਂ ਹੋ ਸਕਦੀ ਬਿਆਨਾਂ ਨਾਲ ਜਾਂ ਸ਼ਬਦਾਂ ਨਾਲ, ਜਿਵੇਂ ਮੈਂ ਪਹਿਲਾਂ ਕਿਹਾ, ਨਾ ਸਜ਼ਾ ਨਾਲ, ਕਿਉਂਕਿ ਉਹ ਧੀ ਦਾ ਕੀ ਕਸੂਰ? ਉਹ ਘਰ ਆਪਣੀ ਖੁਸ਼ੀਆਂ ਦੇ ਵਿੱਚ ਬੈਠੀ ਆ, ਮਨਾ ਰਹੀ ਆ, ਪਰ ਉਹਦੇ ਬੱਚੇ ਆਪਣੇ ਬਾਪ ਤੋਂ ਵਾਂਝੇ ਹੋ ਗਏ। ਕਿੰਨੀ ਮਾੜੀ ਗੱਲ ਹੈ ਇਹ। ਹੁਣ ਸਿਰਫ ਮੈਂ ਆਪਣੇ ਸ਼ਬਦਾਂ ਨਾਲ, ਤੁਸੀਂ ਪੁੱਛ ਰਹੇ ਹੋ, ਮੈਂ ਕਹਿ ਰਿਹਾ, ਪਰ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਇਹ, ਜਿਹਦੇ ਉੱਤੇ ਸਿਰ ਤੇ ਸਾਈਂ ਚਲੇ ਗਿਆ।
ਜੀ ਜੀ
ਨਹੀਂ, ਮੈਂ ਸੰਤੁਸ਼ਟ ਇਹ ਨਹੀਂਗਾ। ਸੰਤੁਸ਼ਟੀ ਤਾਂ ਹੁੰਦੀ ਆ, ਇਹਨਾਂ ਲੋਕਾਂ ਤੇ ਇਹੋ ਜਿਹੀ ਨਕੇਲ ਚਾਹੀਦੀ ਆ, ਜਿਹੜੇ ਇਹ ਲੋਕ ਨੇ, ਇਹਨਾਂ ਦੇ ਆਉਣ ਵਾਲੀਆਂ ਪੁਸ਼ਤਾਂ ਵੀ ਇਸ ਕੰਮ ਲਈ ਕਦੇ ਦੁਬਾਰਾ ਇਹੋ ਜਿਹੀ ਨਿਆ ਕਰਨ।
ਐ-
ਐਡਾ ਨੁਕਸਾਨ ਹੋਇਆ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ, ਇਹ ਪੂਰੀ ਨਹੀਂ ਹੋ ਸਕਦੀ ਬਿਆਨਾਂ ਨਾਲ ਜਾਂ ਸ਼ਬਦਾਂ ਨਾਲ, ਜਿਵੇਂ ਮੈਂ ਪਹਿਲਾਂ ਕਿਹਾ, ਨਾ ਸਜ਼ਾ ਨਾਲ, ਕਿਉਂਕਿ ਉਹ ਧੀ ਦਾ ਕੀ ਕਸੂਰ? ਉਹ ਘਰ ਆਪਣੀ ਖੁਸ਼ੀਆਂ ਦੇ ਵਿੱਚ ਬੈਠੀ ਆ, ਮਨਾ ਰਹੀ ਆ, ਪਰ ਉਹਦੇ ਬੱਚੇ ਆਪਣੇ ਬਾਪ ਤੋਂ ਵਾਂਝੇ ਹੋ ਗਏ। ਕਿੰਨੀ ਮਾੜੀ ਗੱਲ ਹੈ ਇਹ। ਹੁਣ ਸਿਰਫ ਮੈਂ ਆਪਣੇ ਸ਼ਬਦਾਂ ਨਾਲ, ਤੁਸੀਂ ਪੁੱਛ ਰਹੇ ਹੋ, ਮੈਂ ਕਹਿ ਰਿਹਾ, ਪਰ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਇਹ, ਜਿਹਦੇ ਉੱਤੇ ਸਿਰ ਤੇ ਸਾਈਂ ਚਲੇ ਗਿਆ।
ਜੀ ਜੀ
ਉਹਦੇ ਲਈ ਬਹੁਤ ਕਾਲੀ ਰਾਤ ਤੇ ਕਾਲਾ ਦਿਨ ਸੀ ਉਹ। ਉਹ ਬਹੁਤ ਮਾੜੀ ਘਟਨਾ ਹੋਈ।
ਪੈਲਸ ਵਾਲਿਆਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੋਂ ਤੁਸੀਂ ਸੰਤੁਸ਼ਟ ਹੋ?
ਐਮਐਲਏ ਸਾਹਿਬ, ਜਿਵੇਂ ਕਿ ਪਰਿਵਾਰ
ਨਹੀਂ, ਮੈਂ ਸੰਤੁਸ਼ਟ ਇਹ ਨਹੀਂਗਾ। ਸੰਤੁਸ਼ਟੀ ਤਾਂ ਹੁੰਦੀ ਆ, ਇਹਨਾਂ ਲੋਕਾਂ ਤੇ ਇਹੋ ਜਿਹੀ ਨਕੇਲ ਚਾਹੀਦੀ ਆ, ਜਿਹੜੇ ਇਹ ਲੋਕ ਨੇ, ਇਹਨਾਂ ਦੇ ਆਉਣ ਵਾਲੀਆਂ ਪੁਸ਼ਤਾਂ ਵੀ ਇਸ ਕੰਮ ਲਈ ਕਦੇ ਦੁਬਾਰਾ ਇਹੋ ਜਿਹੀ ਨਿਆ ਕਰਨ।
ਐਮਐਲਏ ਸਾਹਿਬ, ਪਰਿਵਾਰਿਕ ਸਦੱਸਿਆ ਵੀ ਖੜੇ ਨੇ, ਉਹਨਾਂ ਦਾ ਇਹ ਆਰੋਪ ਹੈ ਕਿ ਕੁਝ ਰਾਜਨੇਤਾ ਜਾ ਕੇ ਖੁਦ ਸਰੈਂਡਰ ਕਰਵਾ ਰਹੇ ਨੇ ਔਰ ਬਾਹਾਂ 'ਚ ਬਾਹਾਂ ਪਵਾ ਰਹੇ ਨੇ ਪੁਲਿਸ ਵਾਲਿਆਂ ਦੇ।
ਦੇਖੋ, ਰਾਜਨੇਤਾ ਦੇ ਤਾਂ ਪਾਲੇ ਹੋਏ ਲੋਕ ਨੇ ਇਹ।
ਜੀ ਜੀ ਬਿਲਕੁਲ।
ਇਹ ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਮੈਂ ਪੰਜਾਬੀ ਚ ਕਹਾਂ ਤਾਂ ਉਹਨਾਂ ਦੇ ਦਿੱਤੀਆਂ ਹੋਈਆਂ ਥਾਪੀਆਂ ਨੇ, ਤਾਂ ਇਹ ਅੱਜ ਇੱਥੇ ਤੱਕ ਪਹੁੰਚੇ ਆ। ਰਾਜਨੇਤਾ, ਚਾਹੇ ਮੈਂ ਵੀ ਰਾਜਨੇਤਾ ਦੇ ਵਿੱਚ ਆਉਣਾ ਵਾਂ, ਬਿਲਕੁਲ ਨਹੀਂ ਇਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇਣਾ ਚਾਹੀਦਾ।
ਜੀ।
ਬਿਲਕੁਲ ਇਹ ਆਪਣਾ ਹੀ ਨੁਕਸਾਨ ਹੋਣਾ। ਜੇ ਅੱਜ ਅਸੀਂ ਇਹਨਾਂ ਲੋਕਾਂ ਨੂੰ ਸ਼ੈਲਟਰ ਦਾਂਗੇ, ਕੱਲ ਨੂੰ ਸਾਡੇ ਪਰਿਵਾਰਾਂ ਦਾ ਹੀ, ਇਹ ਸਾਡੇ ਪਰਿਵਾਰ ਦਾ ਹੀ ਜੀ ਗਿਆ ਵਾ।
ਰੈਲੀਆਂ 'ਚ ਮੁੰਡੇ ਇਕੱਠੇ ਕਰਨ ਲਈ ਇਹਨਾਂ ਨੂੰ ਬੁਲਾ ਲੈਂਦੇ ਆ ਜੀ।
ਗੱਲ ਸੁਣ ਲਓ, ਮੁੰਡੇ ਇਕੱਠੇ ਕਰਨ ਲਈ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ।
ਜੀ।
ਮੁੰਡੇ ਇਕੱਠੇ ਜੇ ਰਾਜਨੇਤਾ ਦਾ ਆਪਣਾ ਕੁਝ ਬੀਜਿਆ ਹੋਊਗਾ, ਆਪੇ ਆ ਜਾਂਦੇ ਆ। ਜੇ ਰਾਜਨੇਤਾ ਨੇ ਇਹਨਾਂ ਦੇ ਸਿਰ ਤੇ ਰਾਜਨੀਤੀ ਕਰਨੀ ਆ, ਫਿਰ ਰਾਜਨੇਤਾ ਦਾ ਵੀ ਨੁਕਸਾਨ ਹੀ ਹੋਣਾ, ਫਾਇਦਾ ਨਹੀਂ ਹੋਣਾ। ਐਡਾ ਨੁਕਸਾਨ ਹੋਇਆ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ, ਇਹ ਪੂਰੀ ਨਹੀਂ ਹੋ ਸਕਦੀ ਬਿਆਨਾਂ ਨਾਲ ਜਾਂ ਸ਼ਬਦਾਂ ਨਾਲ, ਜਿਵੇਂ ਮੈਂ ਪਹਿਲਾਂ ਕਿਹਾ, ਨਾ ਸਜ਼ਾ ਨਾਲ, ਕਿਉਂਕਿ ਉਹ ਧੀ ਦਾ ਕੀ ਕਸੂਰ? ਉਹ ਘਰ ਆਪਣੀ ਖੁਸ਼ੀਆਂ ਦੇ ਵਿੱਚ ਬੈਠੀ ਆ, ਮਨਾ ਰਹੀ ਆ, ਪਰ ਉਹਦੇ ਬੱਚੇ ਆਪਣੇ ਬਾਪ ਤੋਂ ਵਾਂਝੇ ਹੋ ਗਏ। ਕਿੰਨੀ ਮਾੜੀ ਗੱਲ ਹੈ ਇਹ। ਹੁਣ ਸਿਰਫ ਮੈਂ ਆਪਣੇ ਸ਼ਬਦਾਂ ਨਾਲ, ਤੁਸੀਂ ਪੁੱਛ ਰਹੇ ਹੋ, ਮੈਂ ਕਹਿ ਰਿਹਾ, ਪਰ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ।
ਜੀ ਜੀ
ਇਹ ਜਿਹਦੇ ਉੱਤੇ ਸਿਰ ਤੇ ਸਾਈਂ ਚਲੇ ਗਿਆ, ਉਹਦੇ ਲਈ ਬਹੁਤ ਕਾਲੀ ਰਾਤ ਤੇ ਕਾਲਾ ਦਿਨ ਸੀ ਉਹ। ਉਹ ਬਹੁਤ ਮਾੜੀ ਘਟਨਾ ਹੋਈ।
ਪੈਲਸ ਵਾਲਿਆਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੋਂ ਤੁਸੀਂ ਸੰਤੁਸ਼ਟ ਹੋ?
ਐਮਐਲਏ ਸਾਹਿਬ, ਜਿਵੇਂ ਕਿ ਪਰਿਵਾਰ
ਨਹੀਂ, ਮੈਂ ਸੰਤੁਸ਼ਟ ਇਹ ਨਹੀਂਗਾ। ਸੰਤੁਸ਼ਟੀ ਤਾਂ ਹੁੰਦੀ ਆ, ਇਹਨਾਂ ਲੋਕਾਂ ਤੇ ਇਹੋ ਜਿਹੀ ਨਕੇਲ ਚਾਹੀਦੀ ਆ। ਜਿਹੜੇ ਇਹ ਲੋਕ ਨੇ, ਇਹਨਾਂ ਦੇ ਆਉਣ ਵਾਲੀਆਂ ਪੁਸ਼ਤਾਂ ਵੀ ਇਸ ਕੰਮ ਲਈ ਕਦੇ ਦੁਬਾਰਾ ਇਹੋ ਜਿਹੀ ਨਿਆਂ ਕਰਨ।
ਐਮਐਲਏ ਸਾਹਿਬ, ਪਰਿਵਾਰਿਕ ਸਦੱਸਿਆ ਵੀ ਖੜੇ ਨੇ, ਉਹਨਾਂ ਦਾ ਇਹ ਆਰੋਪ ਹੈ ਕਿ ਕੁਝ ਰਾਜਨੇਤਾ ਜਾ ਕੇ ਖੁਦ ਸਰੈਂਡਰ ਕਰਵਾ ਰਹੇ ਨੇ ਔਰ ਬਾਹਾਂ 'ਚ ਬਾਹਾਂ ਪਵਾ ਰਹੇ ਨੇ ਪੁਲਿਸ ਵਾਲਿਆਂ ਦੇ।
ਦੇਖੋ, ਰਾਜਨੇਤਾ ਦੇ ਤਾਂ ਪਾਲੇ ਹੋਏ ਲੋਕ ਨੇ ਇਹ।
ਜੀ ਜੀ ਬਿਲਕੁਲ।
ਇਸ ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਮੈਂ ਪੰਜਾਬੀ ਚ ਕਹਾਂ ਤਾਂ ਉਹਨਾਂ ਦੇ ਦਿੱਤੀਆਂ ਹੋਈਆਂ ਥਾਪੀਆਂ ਨੇ, ਤਾਂ ਇਹ ਅੱਜ ਇੱਥੇ ਤੱਕ ਪਹੁੰਚੇ ਆ। ਰਾਜਨੇਤਾ, ਚਾਹੇ ਮੈਂ ਵੀ ਰਾਜਨੇਤਾ ਦੇ ਵਿੱਚ ਆਉਣਾ ਵਾਂ, ਬਿਲਕੁਲ ਨਹੀਂ ਇਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇਣਾ ਚਾਹੀਦਾ।
ਜੀ।
ਬਿਲਕੁਲ ਇਹ ਆਪਣਾ ਹੀ ਨੁਕਸਾਨ ਹੋਣਾ। ਜੇ ਅੱਜ ਅਸੀਂ ਇਹਨਾਂ ਲੋਕਾਂ ਨੂੰ ਸ਼ੈਲਟਰ ਦਾਂਗੇ, ਕੱਲ ਨੂੰ ਸਾਡੇ ਪਰਿਵਾਰਾਂ ਦਾ ਹੀ, ਇਹ ਸਾਡੇ ਪਰਿਵਾਰ ਦਾ ਹੀ ਜੀ ਗਿਆ ਵਾ।
ਰੈਲੀਆਂ 'ਚ ਮੁੰਡੇ ਇਕੱਠੇ ਕਰਨ ਲਈ ਇਹਨਾਂ ਨੂੰ ਬੁਲਾ ਲੈਂਦੇ ਆ ਜੀ।
ਗੱਲ ਸੁਣ ਲਓ, ਮੁੰਡੇ ਇਕੱਠੇ ਕਰਨ ਲਈ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ।
ਜੀ।
ਮੁੰਡੇ ਇਕੱਠੇ ਜੇ ਰਾਜਨੇਤਾ ਦਾ ਆਪਣਾ ਕੁਝ ਬੀਜਿਆ ਹੋਊਗਾ, ਆਪੇ ਆ ਜਾਂਦੇ ਆ। ਜੇ ਰਾਜਨੇਤਾ ਨੇ ਇਹਨਾਂ ਦੇ ਸਿਰ ਤੇ ਰਾਜਨੀਤੀ ਕਰਨੀ ਆ, ਫਿਰ ਰਾਜਨੇਤਾ ਦਾ ਵੀ ਨੁਕਸਾਨ ਹੀ ਹੋਣਾ, ਫਾਇਦਾ ਨਹੀਂ ਹੋਣਾ।